ਇਹ ਗਿਲੇ ਸ਼ਿਕਵੇ Gam ਨਹੀਂ ਜਾਂਦੇ। ਇਹ ਗਿਲੇ ਸ਼ਿਕਵੇ Gam ਨਹੀਂ ਜਾਂਦੇ, ਇਹ ਦਿਲ ਦੇ ਜ਼ਖ਼ਮ ਨਹੀਂ ਜਾਂਦੇ। ਇਹ ਗਿਲੇ ਸ਼ਿਕਵੇ Gam ਨਹੀਂ ਜਾਂਦੇ, ਇਹ ਦਿਲ ਦੇ ਜ਼ਖ਼ਮ ਨਹੀਂ ਜਾਂਦੇ। ਕੀ ਪਤਾ, ਕੀ ਪਤਾ ਕਿੱਥੋਂ ਕਿੱਥੋਂ ਆਉਂਦੇ, ਕੀ ਪਤਾ ਇਹ ਕਿੱਥੋਂ ਕਿੱਥੋਂ ਆਉਂਦੇ। ਦਿਲ ਵਿੱਚ ਬਸ ਇਹ ਠਹਿਰ ਜਾਂਦੇ, ਦਿਲ ਵਿੱਚ ਬਸ ਇਹ ਠਹਿਰ ਜਾਂਦੇ। ਕਿ ਹੁਣ ਤਾਂ ਬਸ ਦਿਲ ਠਹਿਰ ਗਿਆ ਏ, ਹੁਣ ਤਾਂ ਬਸ ਦਿਲ ਠਹਿਰ ਗਿਆ ਏ, ਹਾਏ ਇਹ ਚੰਦਰੇ ਮੌਸਮ ਨਹੀਂ ਜਾਂਦੇ। ਹੁਣ ਤਾਂ ਬਸ ਦਿਲ ਠਹਿਰ ਗਿਆ ਏ, ਹਾਏ ਇਹ ਚੰਦਰੇ ਮੌਸਮ ਨਹੀਂ ਜਾਂਦੇ। ਇਹ ਗਿਲੇ ਸ਼ਿਕਵੇ Gam ਨਹੀਂ ਜਾਂਦੇ, ਇਹ ਦਿਲ ਦੇ ਜ਼ਖ਼ਮ ਨਹੀਂ ਜਾਂਦੇ, ਇਹ ਦਿਲ ਦੇ ਜ਼ਖ਼ਮ ਨਹੀਂ ਜਾਂਦੇ।